ਹਾਂ ਅੱਜ ਵੀ ਪ੍ਰੈਸ ਕਾਨਫਰੈਂਸ ਜਿਹੜੀ ਹੈ ਇਹ ਤੋਂ ਮੈਨੂੰ ਇਸ ਵਸਤੇ ਟਿਕਲੀ ਦਿੱਤੀ ਗਈ ਹੈ ਕਿ ਕੱਲ ਸਵੇਰ ਅਰਲੀ ਮਾਰਨਿੰਗ ਸਰਟੀ ਕੋਲ ਇੱਕ ਇਤਲਾ ਮਿਲੀ ਸੀ ਇਹ ਲੜਕੀ ਜਿਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇ ਦੇనికి ਮੇਜਰ ਹੈ ਉਮਰ ਦੇ ਵਿੱਚ ਬਲਗ ਹੈ ਉਹ ਕੁ ਪਰਿਵਾਰਕ ਉਹਨਾਂ ਦਾ ਆਪਸ ਦੇ ਵਿੱਚ ਕੁਝ ਝਗੜਾ ਹੋ ਗਿਆ ਸੀ ਕੁਦਨ ਤੋਂ ਉਦਾਸ ਹੋ ਕੇ ਜਾਂ ਨਰਾਜ਼ ਹੋ ਕੇ ਲੜਕੀ ਘਰੋਂ ਚਲੀ ਗਈ। ਉਹ ਰਾਤ ਨੂੰ ਜਦੋਂ ਮਤਲਬ ਹੁੰਦਾ ਕਿ ਲੜਕੀ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੀ। ਤੇ ਜਦੋਂ ਉਹ ਤੇ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੀ ਤਾਂ ਉਹਨੂੰ ਉੱਥੇ ਦੋ ਲੜਕੇ ਮਿਲ ਗਏ। ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਅਜੀਤ ਕੁਮਾਰ। ਦੂਸਰੇ ਦਾ ਨਾਮ ਕਰਨ ਸਹੋਟਾ। ਇਨਾਂ ਨੇ ਉਸ ਲੜਕੀ ਨੂੰ ਇਹਨਾਂ ਦੀ ਨੀਅਤ ਪਹਿਲੇ ਹੀ ਗਲਤ ਸੀ ਕਿ ਉਹ ਲੜਕੀ ਨੂੰ ਇਸ ਗੱਲ ਦੇ ਪ੍ਰਟੈਕਸਟ ਦੇ ਉੱਤੇ ਜਿਵੇਂ ਸੀ ਤਰੇ ਘਰ ਛੱਡ ਦੰਨੇ ਆ ਆਪਣੇ ਮੋਟਰਸਾਈਕਲ ਤੇ ਵਿਖਾ ਕੇ ਉਹਨੂੰ ਤਾਜਪੁਰ ਰੋਡ ਦੇ ਉੱਤੇ ਗੁਰੂ ਰਾਮਦਾਸ ਨਗਰ ਹੈ ਉੱਥੇ ਲੈ ਕੇ ਆ ਗਏ ਉੱਥੇ ਇਹਨਾਂ ਨੇ ਇੱਕ ਕਮਰਾ ਇਹਨਾਂ ਦੇ ਕਿਸੇ ਜਾਣਕਾਰ ਦਾ ਕਮਰਾ ਸੁਝਾਇਆ ਜਿਹੜਾ ਕਿ ਅੰਦਰੋਂ ਬੰਦ ਸੀ ਇਹਨਾਂ ਨੇ ਹੱਥ ਹਿੱਟ ਪਾ ਕੇ ਕੁੰਡੀ ਖੋਲ ਕੇ ਉਸ ਕਮਰੇ ਦੇ ਵਿੱਚ ਇਲੈਕਟ੍ਰੀਨ ਅੰਦਰ ਲਿਜਾ ਕੇ ਬਾਰੀ-ਬਾਰੀ ਉਹਦੇ ਨਾਲ ਜਿਹੜਾ ਹੈ ਉਹ ਖਰੀਦ ਕੀਤਾ ਤਾਂ ਕੱਲ ਸਵੇਰ अर्ਲੀ ਮਾਰਨਿੰਗ ਨੂੰ ਜਦੋਂ ਕਚੀ ਨੂੰ ਸਹੀ ਮੈਨੇਜ ਆਪਣੇ ਆਪ ਨੂੰ ਸਮਝ ਆਈ ਕਿ ਮੇਰੇ ਨਾਲੇ ਗਲਤ ਹੋ ਗਿਆ ਤਾਂ ਉਹ ਫਿਰ ਉਹਨੇ ਆਪਣੇ ਘਰ ਪਹੁੰਚ ਕੀਤੀ ਘਰ ਪਹੁੰਚ ਕੇ ਉਹਦੇ ਘਰ ਦੇ ਸਾਡੇ ਕੋਲ ਉਹਨਾਂ ਨੇ ਸਾਡੇ ਐਸਚਓ ਸਾਹਿਬ ਕੁਮੇਂਦਰ ਸਿੰਘ ਜੀ ਨੂੰ ਅਪਰੋਚ ਕੀਤਾ ਤਾਂ ਇਮੀਡੀਏਟਲੀ ਮਤਲਬ ਮੈਂ ਲਿਖੋ ਇਸ ਗਲਤੀ ਬੜੀ ਅਪਰੀਸ਼ੀਏਟ ਕਰਦੇ ਆਂ ਕਿ ਇੰਨਾ ਵੱਡਾ ਇਨਸੀਡੈਂਟ ਹੋਇਆ ਸੀਗਾ ਐਸਐਚਓ ਸਾਹਿਬ ਨੇ ਸਵਿਫਟਲੀ ਮਤਲਬ ਮੇਰੇ ਵਰਡ ਸਵਿਫਟਲੀ ਦਾ ਕਹਿ ਸਕਦੇ ਆ ਕਿ ਇਹਨਾਂ ਨੇ ਬਹੁਤ ਤੇਜ਼ੀ ਨਾਲ ਉਹਦੇ ਤੇ ਰੈਕਸ਼ਨ ਕਰਦੇ ਹੋਏ ਵਿਦਆਊਟ ਗੋਇੰਗ ਇਨਟੂ ਐਨੀਥਿੰਗ ਇਹਨਾਂ ਨੇ ਉਸ ਕੇਸ ਨੂੰ ਬੜੇ ਸੀਰੀਅਸਲੀ ਲੈਂਦੇ ਹੋਏ ਉਹਦੀ ਲੜਕੀ ਦੀ ਸਟੇਟਮੈਂਟ ਲਿਖੀ ਸਟੇਟਮੈਂਟ ਲਿਖ ਕੇ ਕਾਰਵਾਈ ਕੀਤੀ ਔਰ ਫਿਰ ਉਦੇ ਵੱਲੋਂ ਕਿਉਂਕਿ ਅਜੇ ਤੱਕ ਲੜਕੀ ਨੂੰ ਮੁੰਡਿਆਂ ਦੇ ਨਾਮ ਨਹੀਂ ਪਤਾ ਸੀ ਤੇ ਇਹਨਾਂ ਨੇ ਉਸ ਥੀਸ ਨੂੰ ਮਤਲਬ ਬੜੇ ਤਰੀਕੇ ਦੇ ਨਾਲ ਸਾਇੰਟਿਫਿਕਲੀ ਔਰ ਜੋ ਵੀ ਇਹਨਾਂ ਕੋਲ ਇਨਵੈਸਟੀਗੇਸ਼ਨ ਦੇ ਸਾਡੇ ਕੋਲ ਟੂਲਸ ਹੁੰਦੇ ਨੇ ਸਾਰਿਆਂ ਦੀ ਵਰਤੋਂ ਕੀਤੀ ਸਾਡੇ ਸਾਰੇ ਸੀਨੀਅਰ ਆਫਿਸਰਸ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਇਸ ਕੇਸ ਨੂੰ ਟ੍ਰੇਸ ਕਰਦੇ ਹੋਏ ਉਹ ਦੋਨੋਂ ਮੁੰਡੇ ਜਿਹੜੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਰਮੇਸ਼ ਸੰਬੰਧੀ ਸਾਡੇ ਜਿਹੜੇ ਮੁੱਖ ਅਸਰਥਾਨਾ ਭੋਪਿੰਦਰ ਸਿੰਘ ਹੈਗੇ ਨੇ ਉਹਨਾਂ ਦੀ ਇਸ ਗੱਲ ਦੀ ਬਹੁਤ ਅਸੀਂ ਐਪਰੀਸ਼ੀਏਟ ਵੀ ਕਰਦੇ ਹਾਂ ਕਿ ਇਹ ਵੱਡੇ ਕੇਸ ਨੂੰ ਜਿਹੜਾ ਕਿ ਇੱਕ ਬਹੁਤ ਵੱਡਾ ਬਣ ਵੀ ਸਕਦਾ ਸੀ ਜਿਹਦੇ ਵਿੱਚ ਕਿ ਪਬਲਿਕ ਦੇ ਵਿੱਚ ਵੀ ਬੜੀ ਰੈਜੈਂਟਮੈਂਟ ਹੁੰਦੀ ਹੈ ਔਰ ਉਸ ਬੱਚੀ ਨੂੰ ਇਹਨਾਂ ਨੇ ਇਨਸਾਫ ਦਿਵਾਇਆ ਤੋਂ ਅਸੀਂ ਇਸ ਦੇ ਬਾਰੇ ਆਪਣੇ ਸੀਨੀਅਰ ਆਫਿਸਰਸ ਨੂੰ ਗੱਲ ਕਰਕੇ ਇਹਨਾਂ ਦੇ ਇਹ ਜਿਹੜਾ ਪਿਛਲਾ ਵੀ ਕੇਸ ਸੀਗਾ ਸਰ ਜੀ ਦੇ ਰਹੇ ਸੀ ਇਹ ਕਪੂ ਮਿਸਟਰ ਮੁਕੇਸ਼ ਕਪੂ ਨੇ ਮੇਰਾ ਇੰਜਰੀਜ਼ ਕਾਜ਼ ਕਰਕੇ ਉਹਨਾਂ ਦੀ ਉਹਨਾਂ ਦਾ ਸੋਨੇ ਦਾ ਸਮਾਨ ਤੇ ਉਹਨਾਂ ਦਾ ਹੋਰ ਕੀਮਤੀ ਚੀਜ਼ਾਂ ਖੋਕ ਲੈ ਲਈ ਉਸ ਕੇਸ ਨੂੰ ਵੀ ਇਹਨਾਂ ਨੇ ਬੜੀ ਸੰਜੀਦਗੀ ਤੇ ਬੜੇ ਥੋੜੇ ਸਮੇਂ ਦੇ ਵਿੱਚ ਹੀ ਟ੍ਰੇਸ ਕੀਤਾ ਸੀਗਾ ਤੋਂ ਅੱਜ ਅਸੀਂ ਇਹਨਾਂ ਦੋਨੋਂ ਅਕਿਊਜ਼ ਜਿਹੜੇ ਹੈਗੇ ਨੇ ਇਹਨਾਂ ਨੂੰ ਕੱਲ ਗ੍ਰਿਫਤਾਰ ਕਰ ਲਿਆ ਵਿਦਨ ਇਨ ਅ ਸ਼ਾਰਟ ਪੀਰੀਅਡ ਇਹ ਆਜੇਨ ਨੂੰ कोर्ट ਵਿੱਚ ਪੇਸ਼ ਕਰ ਰਹੇ ਜਿਨ੍ਹਾਂ ਦਾ ਰਿਮਾਂਡ ਲੈ ਕੇ ਹੋਰ ਫਰਦਰ ਪੁੱਛਗਛ ਕਰਾਂਗੇ ਕਿ ਇਹ ਰਾਤ ਨੂੰ 12 1 ਵਜੇ ਕਿਸ ਮਕਸਦ ਲਈ ਗਏ ਸੀ ਸੋ ਇਹੀ ਸਬੰਧੀ ਅੱਜ ਦੇ ਇਸ ਕੇਸ ਦੇ ਵਿੱਚ ਜਿਹੜੀ ਹੈ ਕਿ ਲੜਕੀ ਨਾਲ ਜੋ ਵੀ ਫਰਦਰ ਪ੍ਰोसीडिंग ਨੇ ਉਹ ਅਸੀਂ ਜਾਰੀ ਕੀਤੀ ਹੋਈਆਂ ਨੇ ਪਰ ਜਿਨ੍ਹਾਂ ਦੇ ਇਹਨਾਂ ਦੋਸ਼ੀਆਂ ਨੂੰ ਜਿਹੜੀ ਹੈ ਚਾਰ ਸ਼ੀਟ ਕਰਵਾ ਕੇ ਇਹਨਾਂ ਨੂੰ ਸਜ਼ਾ ਕਰਵਾਇਆ ਸਭ ਕੁਲ ਵੀ ਕੀਤੀ ਗਈ ਜੀ ਕੁੜੀ ਨਾਲ ਮਾਰ ਵੀ ਕੀਤੀ ਹਾਂਜੀ ਲੜਕੀ ਦੇ ਨਾਲ ਇਹਨਾਂ ਨੇ ਤਸੱਬੀ ਕੀਤਾ ਉਹਦੇ ਨਾਲ ਜ਼ਬਰਦਸਤੀ ਵੀ ਕੀਤੀ ਹੈ ਤੇ ਉਹਦੇ ਨਾਲ ਮਾਰਕੁੱਟ ਵੀ ਕੀਤੀ ਹੈ ਜਦੋਂ ਉਹ ਥੋੜਾ ਜਿਹਾ ਉੱਚਾ ਰੋਲਾ ਵਗੈਰਾ ਪਾਉਣ ਲੱਗਦੀ ਸੀਗੀ ਉਹਦੇ ਚਾਂਟੇ ਵਗੈਰਾ ਮਾਰ ਕੇ ਉਹਨੂੰ ਡਰਾ ਕੇ ਰੱਖਦੇ ਸੀਗੇ ਸਰ ਇਹਨਾਂ ਨੂੰ ਕੋਈ ਪਿਛਲਾ ਕੋਈ ਕ੍ਰਿਮਨਲ ਰਿਕਾਰਡ ਕੋਈ ਇੰਫੋਰਮ ਨਹੀਂ ਆਇਆ ਪਰ ਕੁਝ ਅਸੀਂ ਇਹ ਜਿਹੜੇ ਦੋ ਅਕਿਊਜ਼ ਹੈਗੇ ਨੇ ਇਹਨਾਂ ਦਾ ਅਜੇ ਇੱਕ ਜਿਹੜਾ ਪ੍ਰੀਲੀਮਿਨਰੀ ਤੌਰ ਤੇ ਹੀ ਅਸੀਂ ਕਿਉਂਕਿ ਜੇ ਬੜਾ ਕੱਟ ਸਮਾ ਹੋਇਆ ਇਹ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਇੰਟਰੋਗੇਸ਼ਨ ਦੇ ਵਿੱਚ ਅਜੇ ਤੱਕ ਇਹਨਾਂ ਦੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ ਬਟ ਫਿਰ ਵੀ ਅਸੀਂ ਥੋਰੋਲੀ ਕੁਰੀ ਜਿਹੜੇ ਹੈ ਸਾਡੇ ਡਿਫਰੈਂਟ ਏਜੰਸੀਜ਼ ਹੁੰਦੀਆਂ ਨੇ ਉਹਨਾਂ ਨਾਲ ਤਾਲਮੇਲ ਕਰਕੇ ਸਾਰੀਆਂ ਚੀਜ਼ਾਂ ਕਲੀਅਰ ਕਰਾਂਗੇ ਸਰ ਬੱਚਾ ਤੁਸੀਂ ਦੱਸਿਆ ਵੀ ਘਰੋਂ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਉਹਦੇ ਤੱਕ ਕੀ ਘਰੋਂ ਤੇ ਵੀ ਉਤਤਵਾੜ ਇਹ ਮੁੰਡੇ ਨੂੰ ਜਾਣਦੇ ਸੀ ਉਹਨਾਂ ਦੇ ਨਾਲ ਕਿੱਦਾਂ ਉਹਦੇ ਇਹੀ ਇਹੀ ਤੇ ਇਹ ਮਤਲਬ ਵਿਡੰਬਨਾ ਹੈ ਨਾ ਕਿ ਚਲੋ ਮੈਂ ਕਹਿੰਨਾ ਕਿ ਬੱਚਾ ਗਲਤੀ ਨਾਲ ਘਰੋਂ ਚਲੇ ਗਿਆ ਉਹਦੀ ਗਲਤੀ ਹੈ ਰਾਤ ਪਰਤੇ ਨਹੀਂ ਜਾਣਾ ਚਾਹੀਦਾ ਸੀ ਬਟ ਜੇ ਉਹ ਗਈ ਵੀ ਹੈ ਚਲੋ ਚਲੀ ਵੀ ਗਈ ਤਾਂ ਫਿਰ ਵੀ ਉਹਦੀ ਸੇਫਟੀ ਉਹਦੀ ਮਦਦ ਤਾਂ ਕੀਤੀ ਜਾ ਸਕਦੀ ਹੈ ਇਹ ਬੱਚਾ ਚਲੋ ਅਗਰ ਉਹ ਕੋਈ ਗਲਤੀ ਨਾਲ ਘਰੋਂ ਆ ਗਿਆ ਤਾਂ ਉਹਦੀ ਮਦਦ ਕਰਨੀ ਪੈਂਦੀ ਹੈ ਨਾ ਕਿ ਉਹਦਾ ਉਹਦਾ ਕੋਈ ਉਹਦੇ ਨਾਲ ਗਲਤ ਹਰਕਤ ਕਰਦਾ ਇਹ इमोशनल ਬਲੈਕਮੈਲ ਕਰਕੇ ਇਹਨੂੰ ਲਗਾਇਆ ਗਿਆ ਹੈ ਨਾ ਤਰੀਫਾਂ ਇਸ ਤਰ੍ਹਾਂ ਦੇ ਕੋਈ ਗੱਲ ਜੋ ਸਾਡੇ ਸਮਝ ਚ ਆਈਏ ਜੋ ਸਾਨੂੰ ਪਤਾ ਲੱਗਿਆ ਉਹ ਤਾਂ ਇਹੀ ਹੈ ਤੇ ਉਹਨਾਂ ਨੇ ਕਿਹਾ ਵੀ ਇਸੇ ਤਰ੍ਹਾਂ ਤੇਰੇ ਘਰ ਛੱਡ ਦਿੰਦੇ ਆ ਠੀਕ ਹੈ ਦਿਖਾਵਾ ਤਾਂ ਇਸੇ ਗੱਲ ਦਾ ਹੀ ਦਿੱਤਾ ਜਿੱਥੇ ਰੱਖਿਆ ਉਹ ਸਿੰਗਲ ਰੂਮ ਸੀਗਾ ਸਿੰਗਲ ਟਾਈਪ ਰੂਮ ਸੀਗਾ ਤੇ ਉੱਥੇ ਉਹਨਾਂ ਨੇ ਉਹ ਵੀ ਉਹਨਾਂ ਦਾ ਆਪਣਾ ਕਮਰਾ ਨਹੀਂ ਸੀਗਾ ਕਿਸੇ ਹੋਰ ਦਾ ਹੀ ਕਮਰਾ ਸੀਗਾ ਉਹ ਵੀ ਬੰਦਾ ਉੱਥੇ ਹੈ ਨਹੀਂ ਸੀਗਾ ਹੁਣੀ ਇਹਨਾਂ ਦੇ ਕੋਲ ਕੋਈ ਜਾਣਕਾਰੀ ਬਸ ਇਹ ਚਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਫਰਦਰ ਇਨਟੈਰੋਗੇਸ਼ਨ ਦੇ ਵਿੱਚ ਅਸੀਂ ਸਾਹਮਣੇ ਲਿਆਵਾਂਗੇ ਤੁਹਾਡੇ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਪੁਲਿਸ ਰਿਮਾਂਡ ਲਵਾਵਾਂਗੇ ਆ ਰਿਮਾਂਡ ਦੇ ਦੌਰਾਨ ਜਿਸ ਤਰ੍ਹਾਂ ਦੀ ਵੀ ਕੋਈ ਨਵੀਂ ਡਿਵਲਪਮੈਂਟ ਅਗਰ ਸਾਨੂੰ ਸਾਹਮਣੇ ਆਈ ਤਾਂ ਡੈਫੀਨਿਟਲੀ ਅਸੀਂ ਤੁਹਾਨੂੰ ਸੇਰ ਜ਼ਰੂਰ ਸਰ ਇਹ ਮਾਮਲੇ ਦੇ ਵਿੱਚ ਰੂਮ ਵਾਲੇ ਨੂੰ ਪੁੱਛਗਿੱਛ ਕੀਤੀ ਹੈ ਸਾਰਾ ਕੁਝ ਕੀਤਾ ਜਾਏਗਾ ਜੀ ਵੀ ਕਿਸ ਨੂੰ ਕਿਸ ਬੰਦੇ ਨੂੰ ਇਹ ਰੂਮ ਲੋਟ ਰੈਂਟ ਤੇ ਦਿੱਤਾ ਗਿਆ ਜਿਹੜਾ ਉਹਦਾ ਕੀ ਉਹਦੀ ਫਰਦਰ ਵੈਰੀਫਿਕੇਸ਼ਨ ਕਰਵਾਈ ਗਈ ਕਿ ਨਹੀਂ ਕਰਵਾਈ ਗਈ 올 ਦੀਸ ਥਿੰਗਸ ਸਰ ਜਿਹੜਾ ਵੇਖਾ ਨੂੰ ਕੀਤਾ ਇਹਨਾਂ ਦਾ ਆਪਣਾ ਕਿ ਉਹਨੂੰ ਚੋਰੀ ਚੋਰੀ ਉਹ ਇਹ ਸਾਰੀਆਂ ਚੀਜ਼ਾਂ ਵਿੱਚ ਤੁੰ ਦਸਤਰਿਆਂ ਵੀ ਅਜੇ ਤਾਂ ਮੈਂ